ਕਹਿਣ ਆਇਆ ਤਕੜੇ ਰਹੋ 2027 ਚ ਸਮਾਂ ਤੁਹਾਡਾ ਹੈ ਜਿਨ੍ਹਾਂ ਲੋਕਾਂ ਨੇ ਸਾਨੂੰ 21 ਦੀਆਂ ਕੱਤੀ ਪਾਵਾਂਗੇ ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਕਸ਼ਟ ਤੇ ਤਸੱਦਦ ਕੀਤਾ ਹੈ ਉਹਨਾਂ ਨੂੰ ਮੋੜਨਾ ਜਵਾਬ ਆਉਣ ਵਾਲੇ ਸਮੇਂ ਚ ਅਸੀਂ ਦੇਵਾਂਗੇ ਔਰ ਕੀ ਲੀਡਰਸ਼ਿਪ ਐਹੋ ਜੀ ਲੈ ਕੇ ਆ ਪਾਰਟੀ ਜਿਹੜੀ ਪੰਜਾਬ ਨੂੰ ਇੱਕ ਵਾਰ ਫੇਰ ਬਰਾਸੇਟ ਤੁਹਾਨੂੰ ਯਾਦ ਹੋਵੇਗਾ ਪੰਜਾਬ مدے مزہ رشتہ پرتاپ سے کہہ لو ایگریکلچر یونیورسٹی لے کے آئے بادڑا لے کے آئے پی جی آئی لے کے آئے چنڈی گڑھ لے کے آئے پنڈا پینڈو شکرہ لے کے آئے ہر چیز جہی ہے کا ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਅਮੀਸ਼ਾਹ ਜੀ ਨੇ ਬੜਾ ਟਿੱਪਣੀ ਕੀਤੀ ਸੀ ਕਿ ਕਿ ਅੰਬੇਦਕਰ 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 ਚਾਰ ਦਦਾ ਚਾਰ ਪੰਜ ਵਾਰ ਕਹਿ ਕੇ ਤੇ ਉਹਨਾਂ ਨੇ ਜੋ ਆਪਣੀ ਮੰਨਛਾ ਉੱਤੋਂ ਜ਼ਾਹਿਰ ਹੁੰਦੀ ਆ ਕਿ ਉਹ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਆ ਮਦਰ ਰਸੀ ਕਸ਼ਾ ਬਾਤ ਕਰਨਾ ਚਾਹੁੰਦੇ ਹਾਂ ਤੁਸੀਂ ਕਿਤੇ ਨਹੀਂ ਜਾਛ ਮੈਂ ਮੰਨਦਾ ਨਹੀਂ ਕਸ਼ਾ ਉਹਨਾਂ ਨੇ ਵੀ ਗਲਤ ਕਰਤਾ ਉਹਨਾਂ ਪ੍ਰਤੀ ਸਾਗਰ ਬੱਚੇ ਦਾ ਮਾਰਨ ਕੰਸਟਾ ਸਾਗਰ ਬੱਚਾ 30 40 ਸਾਲ 50 ਸਾਲ ਤੇ 199 ਸਾਡੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਅਵੇਅਰ ਕਰ ਰਹੀ ਆ ਕਿ ਸਾਡਾ ਮੁਲਕ ਜਿਹੜਾ ਡੈਮੋਕਰੈਟਿਕ ਕੰਟਰੀ ਆ ਸੰਵਿਧਾਨ ਨਾਲ ਚੱਲਦੀ ਆ ਤੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਕਿਉਂਕਿ ਸੰਵਿਧਾਨ ਦੇ ਕਾਰਨ ਹੀ ਅੱਜ ਹਰ ਇੱਕ ਬੰਦੇ ਨੂੰ ਚਾਹੇ ਉਹ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ ਚਾਹੇ ਨੌਕਰੀ ਦੇ ਵਿੱਚ ਮੌਕਾ ਮਿਲਦਾ ਉਹ ਸੰਵਿਧਾਨਿਕ ਤਾਕਤ ਆ ਕਿ ਬਰਾਬਰਤਾ ਦਾ ਜਿਹੜਾ ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੋਇਆ ਉਹ ਜਿਹੜਾ ਸਾਡਾ ਬਾਪੂ ਫਰੀਦ ਖੰਡਾ ਮਗਰ ਦੇ 40 ਸਾਲਾਂ ਤੋਂ ਕੋਈ ਜਿਹੜਾ ਸੰਧਾ ਬਾਪੂ ਫਰੀਦ ਖੰਡਾ ਮਰੇ ਪੀਸਾ ਲਾ ਕੋ ਮੈਂ ਕਿਸੇ ਨਸ਼ੇ ਦਾ ਹੰਦੀ ਵੀ ਪਰਦਾ ਤੁਸੀਂ ਸਾਰੇ ਚਾਹ ਪੀ ਗਏ ਹੋ ਉਹ ਪਹਿਲੀ ਪੂਰੀ ਪੀ ਗਏ ਚਾਹ ਬਿਨਾਂ ਪਰ ਕੇ ਉਠੇ ਵੀ ਕਰਦਾ ਚਾਹ ਇੱਕ ਅਮਰ ਹੈ ਚਾਹ ਕੋਲੇ ਤੇ ਕਿਸੇ ਨਸ਼ਾ ਜਿਵੇਂ ਜਾਨ ਹੀ ਛੁੱਟੀ ਜਾ ਰਹੀ ਹੈ ਫਿਰ ਕਿਤਾਬ ਵਿੱਚ ਛਲੋਗੇ ਕੌਣ ਹੁੰਦਾ ਸਾਡੇ ਵਿੱਚ ਦਖਲ ਦੇਣ ਵਾਲਾ ਅਮਰੀਕਾ ਸੀਜ਼ਫਾਇਰ ਦਾ ਐਲਾਨ ਕਰੇ ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੈ 140 ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ ਸੀਜ਼ਫਾਇਰ ਕਿੰਨੇ ਕਿਹਾ ਮੈਂ ਅਮਰੀਕਾ ਅਸੀਂ ਸੀਜ਼ਫਾਇਰ ਕਰਾ ਰਹੇ ਹਾਂ ਪਹਿਲਾਂ ਵੀ ਜੰਗਾਂ ਲੱਗੀਆਂ ਟੁਕੜੇ ਟੁਕੜੇ ਪਾਕਿਸਤਾਨ ਦੇ ਕਿਤੇ ਲੇਕਿਨ ਕਿਸੇ ਹੋਰ ਮੁਲਕ ਨੂੰ ਸਾਡੇ ਮੁਲਕ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ ਠੀਕ ਹੈ ਮੋਦੀ ਸਾਹਿਬ ਨੇ ਅਮਰੀਕਾ ਦੇ ਅੱਗੇ ਸਰੈਂਡਰ ਕਰਤਾ ਇਨਸਾਨ ਮਨੁੱਖ ਦਾ ਦਰਜਾ ਇਨਸਾਨੀਅਤ ਦੇ ਸਦਾ ਹੱਕ ਬਿੱਤਾ ਪਹਿਲਾਂ ਅਸੀਂ ਰਾਜੇ ਮਹਾਰਾਜਿਆਂ ਦੀ ਸੱਜਿਆ ਹੋਇਆ ਕਰਦੇ ਸੀ ਤੇ ਜਿਹਨੋਂ ਇਹ ਸਿਵਲਾਨ ਗੁੰਚਾਇਆ ਤੇ ਸਾਨੂੰ ਆਪਦੇ ਹੱਕਾਂ ਤੋਂ ਬਾਬਾ ਸਾਹਿਬ ਅੰਮੇਰ ਕਰਕੇ ਜਾਨੂ ਕਰਵਾ ਕੇ ਸਾਨੂੰ ਹੱਕ ਦਿਵਾਉਣ ਦਾ ਕੰਮ ਕੀਤਾ ਪੰਜal ਪਿੱਛੇ ਸਰਕਾਰ ਚ ਅਸੀਂ ਵੀ ਰਹੇ ਹਾਂ ਅਸੀਂ ਕਿਸੇ ਨੂੰ ਤੰਗੀ ਨਹੀਂ ਦਿੱਤੀ ਅਸੀਂ ਡਵੈਲਪਮੈਂਟ ਦੇ ਕੰਮ ਕੀਤੇ ਡਵੈਲਪਮੈਂਟ ਦੇ ਕੰਮ ਕੀਤੇ ਦੁਰੇ ਜਿੱਤ ਕੇ ਆ ਗਏ ਆਂ ਇੰਦੀ ਨੇਰੀ ਦੇ ਵਿੱਚ ਬਾਪੂ ਬਾਪੂ ਇਹਦੇ ਸੀ ਬੜੇ ਸਖਾਵੇਂ ਰਹਿੰਦੇ ਸੀ ਉਹ ਜਿਹਨਾਂ ਲੋਰੰ ਦਾ ਦੇਣ ਕਰ ਹੋਵੇ ਕੋਲ ਪਰਵਾਹ ਨਹੀਂ ਨੋੜਦੀ ਦਿੱਤਾ ਸੋ ਬਾਪਾ ਆ ਕਾਰੇ ਸਾਰਾ ਸਰਮਾਇਆ ਜੇ ਸਾਡੇ ਵਰਕਰਾਂ ਨੂੰ ਕੋਈ ਤੰਗ ਕਰੂਗਾ ਤੇ ਅਸੀਂ ਫਿਰ ਕਿਹੜੀਆਂ ਚੂੜੀਆਂ ਪਾਈਆਂ ਅਸੀਂ ਆਪਣੇ ਵਰਕਰਾਂ ਮਗਰ ਕਿਉਂ ਨਹੀਂ ਖੜਾਂਗੇ ਜੇ ਅਸੀਂ ਉਹਨਾ ਮਗਰ ਨਹੀਂ ਖੜਨਾ ਤੇ ਫਿਰ ਉਹ ਸਾਡੇ ਨਾਲ ਕਿਉਂ ਤੁਰਨਗੇ ਇਹ ਸਰਕਾਰਾਂ ਲੁੱਟਣਾ ਚਾਹੁੰਦੀਆਂ ਡਰਾਉਣਾ ਚਾਹੁੰਦੀਆਂ ਕਦੇ ਵਿਜੀਲੈਂਸ ਕਦੇ ਈਡੀ ਕਦੇ ਸੀਬੀਆਈ ਕਦੇ ਇਨਕਮ ਟੈਕਸ ਉਹਨਾਂ ਦੇ ਖਿਲਾਫ ਸੰਵਿਧਾਨ ਦਾ ਜਿਹੜਾ ਮੌਲਿਕ ਅਧਿਕਾਰ ਸੀਗਾ ਹਰ ਵਿਅਕਤੀ ਨੂੰ ਬਾਬਾ ਸਾਹਿਬ ਅੰਬੀਦਕਰ ਨੇ ਦਿੱਤਾ ਉਹਰੇ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ ਔਰ ਕਹਿਣ ਆਏ ਆ ਤਕੜੇ ਰਹੋ 2027 ਚ ਸਮਾਂ ਤੁਹਾਡਾ ਹੈ ਜਿਨ੍ਹਾਂ ਲੋਕਾਂ ਨੇ ਸਾਨੂੰ 21 ਦੀਆਂ 31 ਪਾਵਾਂਗੇ ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਕਸ਼ਟ ਤੇ ਤਸੱਦਦ ਕੀਤਾ ਉਹਨਾਂ ਨੂੰ ਮੋੜਮਾ ਜਵਾਬ ਆਉਣ ਵਾਲੇ ਸਮੇਂ 'ਚ ਅਸੀਂ ਦੇਾਂਗੇ ਔਰ ਚੱਲਣਾ ਪੈਣਾ ਸਿਧਾਂਤ ਦੀ ਗੱਲ ਕੀਤੀ ਗਈ ਔਰ ਸਿਧਾਂਤ ਨੇ ਤੁਹਾਨੂੰ ਹੱਕ ਦਿੱਤਾ ਔਰ ਜਿਹੜਾ ਸ਼ਰਿੰਦਰ ਸਿੰੰਘਾ ਕੇ ਇਹ ਕਿਹਾ ਗਿਆ ਰਾਹਲ ਗਾਂਧੀ ਕੀ ਹੈ ਨਰਿੰਦਰ ਸਰੈਂਡਰ ਕਿਹਾ ਹਾਂ ਤੇ 100% ਨਰਿੰਦਰ ਮੋਦੀ ਸਾਹਿਬ ਸਰੈਂਡਰ ਹੋ ਗਏ ਅਮਰੀਕਾ ਕੌਣ ਹੁੰਦਾ ਸਾਡੇ ਵਿੱਚ ਦਖਲ ਦੇਣ ਵਾਲਾ ਅਮਰੀਕਾ ਸੀਜ਼ਫਾਇਰ ਦਾ ਐਲਾਨ ਕਰੇ ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੈ 140 ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ ਸੀਜ਼ਫਾਇਰ ਨੇ ਕਿਹਾ ਮੈਂ ਅਮਰੀਕਾ ਅਸੀਂ ਸੀਜ਼ਫਾਇਰ ਕਰਾ ਰਹੇ ਹਾਂ ਪਹਿਲਾਂ ਵੀ ਜੰਗਾਂ ਲੱਗੀਆਂ ਟੁਕੜੇ ਟੁਕੜੇ ਪਾਕਿਸਤਾਨ ਦੇ ਕਿਤੇ ਲੇਕਿਨ ਕਿਸੇ ਹੋਰ ਮੁਲਕ ਨੂੰ ਸਾਡੇ ਮੁਲਕ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ ਠੀਕ ਕਿਹਾ ਮੋਦੀ ਸਾਹਿਬ ਨੇ ਅਮਰੀਕਾ ਦੇ ਅੱਗੇ ਸਰੈਂਡਰ ਕਰਤਾ ਪ੍ਰਧਾਨ ਜੀ ਉਹ ਇੱਥੇ ਡੇਰਾ ਬਾਬਾ ਨਾਨਕ ਸਰਦਾ ਸੁਖਜਿੰਦਰ ਸਿੰਘ ਦਾਵਾ ਜੀ ਵੱਲੋਂ ਕੀਤੀ ਗਈ ਆ ਔਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਾਡੇ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸੀਐਲਪੀ ਲੀਡਰ ਉਹ ਪੂਰੇ ਪੰਜਾਬ ਦੇ ਵਿੱਚ ਜਾ ਰਹੇ ਆ ਕਿਉਂਕਿ ਸੈਂਟਰ ਸਰਕਾਰ ਜਿਹੜੀ ਉਹ ਸੰਵਿਧਾਨ ਨਾਲ ਛੇੜਛਾੜ ਕਰਨਾ ਚਾਹੁੰਦੀ ਆ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਅਮੀਸ਼ਾਹ ਜੀ ਨੇ ਬੜਾ ਟਿੱਪਣੀ ਕੀਤੀ ਸੀ ਕਿ ਕਿ ਅੰਬੇਦਕਰ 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 ਚਾਰ ਦਦਾ ਚਾਰ ਪੰਜ ਵਾਰ ਕਹਿ ਕੇ ਤੇ ਉਹਨਾਂ ਨੇ ਜੋ ਆਪਣੀ ਮੰਨਛਾ ਉਹ ਤੋਂ ਜ਼ਾਹਿਰ ਹੁੰਦੀ ਆ ਕਿ ਉਹ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਆ ਤੇ ਜਿਹਦੇ ਕਾਰਨ ਅਸੀਂ ਲੋਕਾਂ ਨੂੰ ਸਾਡੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਅਵੇਅਰ ਕਰ ਰਹੀ ਆ ਕਿ ਸਾਡਾ ਮੁਲਕ ਜਿਹੜਾ ਡੈਮੋਕਰੇਟਿਕ ਕੰਟਰੀ ਆ ਸੰਵਿਧਾਨ ਨਾਲ ਚੱਲਦੀ ਆ ਤੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਕਿਉਂਕਿ ਸੰਵਿਧਾਨ ਦੇ ਕਾਰਨ ਹੀ ਅੱਜ ਹਰ ਇੱਕ ਬੰਦੇ ਨੂੰ ਚਾਹੇ ਉਹ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ ਚਾਹੇ ਨੌਕਰੀ ਦੇ ਵਿੱਚ ਮੌਕਾ ਮਿਲਦਾ ਉਹ ਸੰਵਿਧਾਨਿਕ ਤਾਕਤ ਆ ਕਿ ਬਰਾਬਰਤਾ ਦਾ ਜਿਹੜਾ ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੋਇਆ ਜਿਹੜਾ ਭਾਜਪਾ ਸਰਕਾਰ ਉਹਨਾਂ ਲੋਕਾਂ ਤੋਂ ਖੋਹਣਾ ਚਾਹੁੰਦੀ ਆ ਅੱਜ ਦੇ ਵਾਕਿਆਂ ਦੇ ਤੁਸੀਂ ਰੈਲੀ ਜਿਹੜੀ ਕੀਤੀ ਆ ਉਦੋਂ ਤੁਸੀਂ ਇਹ ਗੱਲ ਕੀਤੀ ਹੋ ਪਰ ਕੇ ਮੌਕਾ ਹੁੰਦਿਓ ਤੇ ਅਸੀਂ ਜਿਹੜਾ ਠੋਕਵਾ ਜਵਾਬ ਦੇ ਆ ਦੇਖੋ ਸਰਕਾਰ ਦੇ ਲੋਕਾਂ ਬਿਲਕੁਲ ਦੇਖੋ ਗੱਲ ਇਹ ਆ ਕਿ ਅਸੀਂ ਮੈਂ ਇਹ ਵੀ ਨਾਲ ਕਿਹਾ ਕਿ ਪਹਿਲ ਕਦੇ ਨਹੀਂ ਕੀਤੀ ਪਰ ਜੇ 5 ਸਾਲ ਪਿੱਛੇ ਸਰਕਾਰ 'ਚ ਅਸੀਂ ਵੀ ਰਹੇ ਆ ਅਸੀਂ ਕਿਸੇ ਨੂੰ ਤੰਗੀ ਨਹੀਂ ਦਿੱਤੀ ਅਸੀਂ ਡਵੈਲਪਮੈਂਟ ਦੇ ਕੰਮ ਕੀਤੇ ਡਵੈਲਪਮੈਂਟ ਦੇ ਕੰਮ ਕੀਤੇ ਦੁਰੇ ਜਿੱਤ ਕੇ ਆ ਗਏ ਆ ਇੰਨੀ ਨੇਰੀ ਦੇ ਵਿੱਚ ਪਰ ਗੱਲ ਇਹ ਆ ਕਿ ਜੇ ਕੋਈ ਅੱਜ ਸਾਡੇ ਵਰਕਰਾਂ ਨੂੰ ਸਰਕਾਰ ਤੰਗ ਕਰੂਗੀ ਕਿਉਂਕਿ ਨਵੇਂ-ਨਵੇਂ ਬਣੇ ਇਹਨਾਂ ਨੂੰ ਨਸ਼ਾ ਕਿ ਸ਼ਾਇਦ ਸਾਡੇ ਜੋ ਅਸੀਂ ਕਹਿੰਨੇ ਆ ਫੋਨ ਦੇ ਉੱਤੇ ਤੋਂ ਥਾ ਕਰਦਾ ਹੋ ਜਾਂਦਾ ਪਰ ਜਿਨ੍ਹਾਂ ਨੇ ਪ੍ਰਾਣੀ ਸਿਆਸਤ ਕੀਤੀ ਹੋਏ ਜਿਹੜੇ ਲੀਡਰਾਂ ਨੂੰ ਪਤਾ ਹੋਵੇ ਕਿ ਸਿਆਸਤ ਕਿਵੇਂ ਚੱਲੀਦਾ ਉਹ ਐਡੀ ਦੂਰ ਤੱਕ ਪੰਗੇ ਨਹੀਂ ਲੈਂਦੇ ਕਿਉਂਕਿ ਜਦੋਂ ਸਰਕਾਰ ਬਦਲਦੀ ਆ ਫਿਰ ਪਤਾ ਲੱਗਦਾ ਕਿ ਤੁਸੀਂ ਕਿੱਥੇ ਖੜੇ ਹੋ ਤੇ ਫਿਰ ਤੁਹਾਡੇ ਹੀ ਵਰਕਰਾਂ ਨੂੰ ਸਫਰ ਕਰਨਾ ਪੈਂਦਾ ਜੇ ਸਾਡੇ ਵਰਕਰਾਂ ਨੂੰ ਕੋਈ ਤੰਗ ਕਰੂਗਾ ਤੇ ਅਸੀਂ ਫਿਰ ਕਿਹੜੀਆਂ ਚੂੜੀਆਂ ਪਾਈਆਂ ਅਸੀਂ ਆਪਣੇ ਵਰਕਰਾਂ ਮਗਰ ਕਿਉਂ ਨਹੀਂ ਖੜਾਂਗੇ ਜੇ ਅਸੀਂ ਉਹ ਨਾ ਮਗਰ ਨਹੀਂ ਖੜਨਾ ਤੇ ਫਿਰ ਉਹ ਸਾਡੇ ਨਾਲ ਕਿਉਂ ਤੁਰਨਗੇ ਸੋ ਇਹ ਇੱਕ ਬੇਸਿਕ ਜੀ ਗੱਲ ਹੈ ਕਿ ਜੇ ਜਿਹੜਾ ਸਾਡੇ ਵਰਕਰ ਨੂੰ ਤੰਗ ਕਰੇਗਾ ਉਹਦਾ ਹਿਸਾਬ ਤੇ ਲਿਆ ਜਾਵੇ ਰਾਹੁਲ ਗਾਂਧੀ ਨੇ ਉਹਨਾਂ ਨੂੰ ਕਿਹਾ ਵਾ ਨਰਿੰਦਰ ਸਿੰਧਰ ਤੁਸੀਂ ਇਹ ਤਾਂ ਲੱਭਣਾ ਹ ਦਰਿੰਦਰ ਸਿੰਡਰ ਕਿਹਾ ਵਾ ਦੇਖੋ ਮੈਂ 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 ਰਾਹੁਲ ਗਾਂਧੀ ਜੀ ਦੇ ਜਿਹੜੀ ਵੀ ਗੱਲ ਕਹੀ ਹੈ ਠੀਕ ਆ ਗੱਲ ਉਹਨਾਂ ਦੇ ਕੇਸ ਸੰਦਰਭ ਚ ਕਹੀ ਆ ਕਿਉਂਕਿ 13 ਵਾਰ ਡੋਨਾਲਡ ਟਰੰਪ ਨੇ ਜਿਹੜੀ ਆ ਉਹ ਇਹ ਰਿਪੀਟ ਰੈਪੀਟਿਸ਼ਨ ਕਰਤੀ ਇਸ ਗੱਲ ਦੀ ਕਿ ਮੈਂ ਜੁੱਧ ਮੈ ਰਕਾਇਆ ਆ ਹੁਣ ਮੈਂ ਰੀਸੈਂਟਲੀ ਕੱਲ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਟ੍ਰੇਡ ਦੀ ਜਿਹੜੀ ਸਾਡੀ ਹੁਣ ਗੱਲਬਾਤ ਸ਼ੁਰੂ ਹੋ ਗਈ ਆ ਕਿਉਂਕਿ ਮੈਂ ਇਹਨਾਂ ਦਾ ਜੋਧ ਰਕਾਇਆ ਸੀ ਇਸ ਗੱਲ ਤੇ ਤੇ ਤੁਸੀਂ ਸਮਝਦੇ ਹੋ ਕਿ ਸਾਡਾ ਮੁਲਕ ਜਿਹੜਾ ਕਿਸੇ ਦੀ ਇੰਟਰਫੀਰੈਂਸ ਬਰਦਾਸ਼ਤ ਨਹੀਂ ਕਰਦਾ ਅੱਜ ਸਾਡੀ ਆਪੋਜੀਸ਼ਨ ਸਾਰੀ ਨਹੀਂ ਸੀ ਸੈਂਟਰ ਸਰਕਾਰ ਦੇ ਨਾਲ ਬੀਜੇਪੀ ਨਾਲ ਖੜੇ ਆ ਕਿਉਂਕਿ ਜਿੱਥੇ ਮੁਲਕ ਦੀ ਗੱਲ ਆ ਜਾਂਦੀ ਹੈ ਉੱਥੇ ਅਸੀਂ ਸਾਰੇ ਇੱਕ ਆਂ ਰਾਜਨੀਤੀ ਚਲਦੀ ਰਹਿਣੀ ਆ ਸਾਡੇ ਤੋਂ ਪਹਿਲਾਂ ਵੀ ਚਲਦੀ ਹੈ ਅੱਗੇ ਵੀ ਚਲਣੀ ਹੈ ਪਰ ਸਾਡਾ ਮੁਲਕ ਜਿਹੜਾ ਇੰਨਾ ਕੁ ਸਖਸ਼ਮ ਆ ਗਿਆ ਉਹ ਕਿਸੇ ਦੀ ਇੰਟਰਫੇਰੈਂਸ ਨਹੀਂ ਚੱਲ ਸਕਦਾ ਕੁਐਸਚਨ ਮਾਰਕ ਇਸ ਚੀਜ਼ ਤੇ ਆ ਕਿ ਅਗੇਨ ਐਂਡ ਅਗੇਨ ਜਿਹੜਾ ਡੋਨਾਲਡ ਟਰੰਪ ਦਾ 13 14 ਵਾਰੀ ਉਹਨੇ ਉਹ ਗੱਲ ਨੂੰ ਰੈਪੀਟੀਸ਼ਨ ਕੀਤੀ ਆ ਔਰ ਭਾਜਪਾ ਦੀ ਸਰਕਾਰ ਵੱਲੋਂ ਇਹਦੇ ਤੇ ਕੋਈ ਵੀ ਜਿਹੜੀ ਸਟੇਟਮੈਂਟ ਨਹੀਂ ਆ